ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਤੇਜ਼ ਕੀਤਾ ਗਿਆ ਹੈ, ਉੱਥੇ ਹੀ ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਦਾ ਵਿਰੋਧ ਵੀ ਲਗਾਤਾਰ ਹੋ ਰਿਹਾ ਹੈ। ਬੀਤੇ ਦਿਨ ਜਦ ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਹਲਕਾ ਫਿਲੌਰ ਦੇ ਬੜਾ ਪਿੰਡ ਵਿਖੇ ਆਪਣੇ ਚੋਣ ਜਲਸੇ ਨੂੰ ਸੰਬੋਧਨ ਕਰਨ ਪੁੱਜੇ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਦਾ ਵਿਰੋਧ ਕੀਤਾ ਗਿਆ ਅਤੇ ਭਾਜਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਜਸਵੀਰ ਸਿੰਘ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਕਿਸਾਨ ਅੰਦੋਲਨ ਦੌਰਾਨ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ। ਉੱਥੇ ਉਹਨਾਂ ਕਿਹਾ ਕਿ ਸ਼ੰਭੂ ਬਾਰਡਰ ਉੱਪਰ ਸੰਘਰਸ਼ ਕਰ ਰਹੇ ਕਿਸਾਨਾਂ ਉੱਪਰ ਹਰਿਆਣਾ ਦੀ ਭਾਜਪਾ ਸਰਕਾਰ ਨੇ ਪੰਜਾਬ ਦੀ ਹੱਦ ਅੰਦਰ ਦਾਖਲ ਹੋ ਕੇ ਅੰਨ੍ਹਾ ਤਸ਼ੱਦਦ ਕੀਤਾ ਹੈ, ਜਿਸ ਦੌਰਾਨ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅੱਜ ਭਾਜਪਾ ਦੇ ਉਮੀਦਵਾਰ ਦਾ ਵਿਰੋਧ ਕੀਤਾ ਗਿਆ ਹੈ, ਜੋ ਕਿ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਜਿਹੜਾ ਸਾਡਾ ਪਹਿਲਾ ਅੰਦੋਲਨ ਵੀਹ ਵੀਹ ਸੌ ਵੀਹ ਦੇ ਵਿੱਚ ਲੜਿਆ ਸੀ, ਉਹਨੂੰ ਜਿੱਤਿਆ। ਉਹਦੇ ਵਿੱਚ ਅਸੀਂ ਆਪਣੇ ਬਹੁਤ ਸਾਰੇ ਕਿਸਾਨਾਂ ਦਾ, ਸਾਢੇ ਸੱਤ ਸੌ ਦੇ ਕਰੀਬ ਕਿਸਾਨਾਂ ਦਾ ਨੁਕਸਾਨ ਵੀ ਕਰਾਇਆ। ਸਾਡੀਆਂ ਉਹ ਅਧੂਰੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਫਿਰ ਮੋਰਚਾ ਲੱਗਾ ਸ਼ੰਭੂ ਬਾਰਡਰ ਤੇ, ਜਿਹੜਾ ਕਿ ਅੱਜ ਚੱਲ ਰਿਹਾ। ਉਹਦੇ ਵਿੱਚ ਵੀ ਜਿਹੜੀ bjp ਸਰਕਾਰ ਹੈ, ਗੋਲੀਆਂ ਨਾਲ ਤੇ ਅਥਰੂ ਗੈਸ ਦੇ ਗੋਲਿਆਂ ਨਾਲ, ਬੰਬਾਂ ਨਾਲ ਕਿਸਾਨਾਂ ਨੂੰ ਸ਼ਹੀਦ ਵੀ ਕਰ ਰਹੀ ਹੈ ਤੇ ਸਾਡੇ ਤੇ ਜ਼ੁਲਮ ਵੀ ਕਰ ਰਹੀ ਹੈ। ਸਾਡਾ ਜਿਹੜਾ ਸੰਯੁਕਤ ਆਪਣੇ ਕਿਸਾਨ ਮਜ਼ਦੂਰ ਮੋਰਚਾ ਹੈ, ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਦਾ ਹਿੱਸਾ ਹੈ। ਉਹਨਾਂ ਦਾ ਮੈਸੇਜ ਹੈ ਵੀ ਜਿਹੜਾ ਜਿਹੜੀ ਸਾਡੀ ਵਿਰੋਧੀ ਜਮਾਤ ਹੈ, ਜਿਹੜੀ bjp ਕਿਸਾਨ ਮਜ਼ਦੂਰ ਵਿਰੋਧੀ ਜਮਾਤ ਹੈ, ਉਹਨਾਂ ਦੇ ਕੈਂਡੀਡੇਟਾਂ ਦਾ ਮੁਕੰਮਲ ਵਿਰੋਧ ਕਰਨਾ, ਕਿਉਂਕਿ ਇੱਕ ਪਾਸੇ ਤਾਂ ਸਾਨੂੰ ਮੋਦੀ ਸਾਹਿਬ ਕਹਿ ਰਿਹਾ ਸੀ ਵੀ ਇਹ ਅੰਦੋਲਨਜੀਵੀ ਨੇ ਤੇ ਪੈਰਾਸਾਈਟ ਪੈਰਾਸਾਈਟ ਨੇ ਤੇ ਕੀੜੇ ਨੇ, ਤੇ ਇੱਕ ਪਾਸੇ ਆ ਜੋ ਸਾਡੇ ਕੀੜਿਆਂ ਕੋਲੇ, ਉਹਨਾਂ ਅੰਦੋਲਨ ਜੀਵੀਆਂ ਕੋਲੇ ਵੋਟਾਂ ਮੰਗਣ ਆ ਰਹੇ ਆ। ਇੱਕ ਪਾਸੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ, ਜਿੱਦਾਂ ਜੇ ਸ਼ੁਭ ਆਪਾਂ ਨੂੰ ਪਤਾ ਸ਼ੁਭ ਕਰਨ ਦੇ ਨੌਜਵਾਨ ਮਾਰਿਆ ਗੋਲੀ ਨਾਲ, ਸਾਡੇ ਸੈਂਕੜੇ ਜਿਹੜੇ ਕਿਸਾਨ ਆ ਉਹਨਾਂ ਨੂੰ ਫੱਟੜ ਕੀਤਾ। ਇੱਕ ਪਾਸੇ ਇਹ ਕੁਛ ਕਰ ਰਹੀ ਹੈ, ਇੱਕ ਪਾਸੇ ਉਹ ਆ ਕੇ ਇੱਥੇ ਸਾਡੀ ਹਮਦਰਦੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਪਿੰਡਾਂ 'ਚ ਚੋਰੀ ਵੜ ਰਹੇ ਆ bjp ਦੇ ਕੈਂਡੀਡੇਟ ਬਈ ਕਿਸੇ ਤਰ੍ਹਾਂ ਪਿੰਡਾਂ 'ਚ ਜਾਈਏ। ਅਸੀਂ ਉਹਨਾਂ ਦਾ ਵਿਰੋਧ ਕਰਨਾ। ਦੇਖੋ ਜੀ, ਸੁਸ਼ੀਲ ਕੁਮਾਰ ਰਿੰਕੂ ਜੀ ਆ ਰਹੇ ਆ। ਪਹਿਲੀ ਗੱਲ ਤਾਂ ਨਹੀਂ ਸਾਡੀ ਪਿੱਠ 'ਚ ਛੁਰਾ ਖੋਭਿਆ। ਅਸੀਂ ਇਹਨਾਂ ਨੂੰ ਐਮਪੀ ਦੀਆਂ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਦੇ। ਸਾਨੂੰ ਆਸ ਸੀ ਬਈ ਮੌਕੇ ਦੀ ਸਰਕਾਰ ਜਿਹੜੀ ਆਮ ਆਦਮੀ ਦੀ ਏ, ਜੇ ਜ਼ਮੀਨੀ ਚੋਣ ਵਿੱਚ ਆਮ ਆਦਮੀ ਦਾ ਐਮਪੀ ਬਣੂਗਾ ਤੇ ਸਾਡੇ ਹਲਕੇ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਪਰ ਉਹ ਹਲਕੇ ਨੂੰ ਫਾਇਦਾ ਨਹੀਂ ਹੋਇਆ, ਉਹ ਕੁਝ ਆਪਣਾ ਫਾਇਦਾ ਲੈ ਕੇ, ਨਿੱਜੀ ਫਾਇਦਾ ਲੈ ਕੇ ਉਹ ਦੂਜੀ ਪਾਰਟੀ 'ਚ ਰਲ ਗਏ। ਇਹ ਸਾਡੀਆਂ ਬੇਨਤੀਆਂ। ਅਸੀਂ ਰਿੰਕੂ ਸਾਹਿਬ ਆਉਣਗੇ, ਜੇ ਸਾਡੇ ਨਾਲ ਗੱਲ ਕਰਨਗੇ ਉਹ ਤਾਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇਣਗੇ ਲਵਾਂਗੇ, ਪਰ ਜੇ ਉਹ ਸਾਨੂੰ ਨਹੀਂ ਸਵਾਲਾਂ ਦੇ ਜਵਾਬ ਦਿੰਦੇ, ਉਹਨਾਂ ਦੀ ਅਸੀਂ ਮੁਰਦਾਬਾਦ ਕਰਾਂਗੇ, ਡਟ ਕੇ ਵਿਰੋਧ ਕਰਾਂਗੇ।